ਹਾਂਜੀ ਕਿਸਾਨ ਵੀਰੋ, ਇੱਕ ਆਪਾਂ ਫੇਸਬੁੱਕ ਤੇ ਪੋਸਟ ਪਾਈ ਸੀ ਚੂਹਿਆਂ ਦੇ ਹੱਲ ਬਾਰੇ ਵੀ ਤੁਸੀਂ ਕਿਹੜੇ ਤਰੀਕੇ ਨਾਲ ਜਿਹੜਾ ਚੂਹਿਆਂ ਦਾ ਕੰਟਰੋਲ ਕਰਦੇ ਹੋ। ਤੇ ਕਈਆਂ ਵੀਰਾਂ ਦੇ ਕਮੈਂਟ ਆਏ ਸੀ ਕਿ ਇਹਨਾਂ ਨੂੰ ਆਪਾਂ ਨੂੰ ਨਹੀਂ ਮਾਰਨਾ ਚਾਹੀਦਾ, ਇਹਨਾਂ ਨੂੰ ਵੀ ਜਿਹੜਾ ਧਰਤੀ ਤੇ ਰਹਿਣ ਦਾ ਹੱਕ ਏ, ਜੋ ਉਹਨਾਂ ਦੇ ਕਰਮਾਂ ਦੀ ਆਪਣਾ ਖੁਰਾਕ ਏ ਉਹਨਾਂ ਖਾ ਹੀ ਲੈਣੀ ਏ। ਤੇ ਕਈ ਵੀਰ ਕਹਿੰਦੇ ਸੀ ਵੀ ਆਪਾਂ ਕਦੀ ਕੋਈ ਦਵਾਈ ਨਹੀਂ ਪਾਈ ਤੇ ਫਿਰ ਵੀ ਆਪਣਾ ਜਿਹੜਾ ਝਾੜ ਵਧੀਆ ਆਉਂਦਾ, ਵੀ ਇਹਨਾਂ ਨੂੰ ਆਪਾਂ ਨੂੰ ਮਾਰਨਾ ਨਹੀਂ ਚਾਹੀਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਤਾਂ ਇਹਨਾਂ ਦੇ ਆਪਾਂ ਤੁਹਾਨੂੰ ਫਾਇਦੇ ਦੱਸਣੇ ਆ, ਕਿਹੜੇ ਕਿਹੜੇ ਫਾਇਦੇ ਨੇ। ਤੁਸੀਂ ਆਹ ਪਹਿਲਾਂ ਗੁੱਠ ਦੇਖ ਲਓ ਝੋਨੇ ਦੀ, ਤਕਰੀਬਨ ਸਾਰੀ ਦੀ ਸਾਰੀ ਜਿਹੜੀ ਆਪਣੀ ਗੁੱਠ ਚਾ ਖਾ ਚੁੱਕਿਆ ਝੋਨੇ ਦੀ। ਚਲੋ ਝੋਨਾ ਖਾ ਲੇ, ਕੋਈ ਚੱਕਰ ਨਹੀਂ, ਇਹ 10 ਮਰਲੇ, 2 ਮਰਲੇ, 3 ਮਰਲੇ ਜਿੰਨਾ ਖਾ ਜਾਏਗਾ, ਨੁਕਸਾਨ ਚਲੋ ਜਰ ਲੇਗਾ ਕਿਸਾਨ। ਤੇ ਕਈ ਵਾਰ ਆਪਾਂ ਦੁਬਾਰਾ ਦੁਬਾਰਾ ਤੇ ਅਸੀਂ ਦੋ ਦੋ ਵਾਰ ਵੀ, ਜਾਣੀ ਕਿ ਅਸੀਂ ਨਹੀਂ ਵੀ ਸਾਡਾ ਜਿਹੜਾ ਪਿੰਡ ਏ, ਜਿਹੜਾ ਇਹ ਵੀ ਸਾਰੇ ਏਰੀਏ ਦੇ ਵਿੱਚ ਦੋ ਦੋ ਵਾਰ, ਤਿੰਨ ਤਿੰਨ ਵਾਰ ਦੁਬਾਰਾ ਝੋਨਾ ਏਰੀਏ ਦੇ ਨਾਲ ਆਪਾਂ ਇਹ ਲਗਾਏ ਨੇ ਕਿਸਾਨਾਂ ਨੇ, ਪਰ ਫੇਰ ਖਾ ਜਾਂਦਾ। ਇੱਕ ਕਿਸਾਨ ਦੀ ਤਾਂ ਕਿਸਾਨ ਵੀਰੋ ਉਹਦੀ ਜਿਹੜੀ ਜ਼ਮੀਨ ਉੱਚੀ ਏ, ਤਕਰੀਬਨ ਉਹਨੇ 4-5 ਕਿੱਲਿਆਂ ਦੀ ਜਿਹੜੀ ਲੰਮੀ ਸੰਦਲ ਪਾਈ ਸੀ, ਜਾਣੀ ਕਿ ਰੂਟਾਵੇਟਰ ਜਿੰਨੇ 7-8 ਫੁੱਟ ਚੌੜੀ ਏ, ਤੇ ਉੱਥੇ ਦਾ ਪਾਣੀ ਫਿਰ ਘੱਟ ਜਾਂਦਾ ਸੀ ਕਿਉਂਕਿ ਜ਼ਮੀਨ ਉੱਚੀ ਦੇ ਕਾਰਨ। ਤੇ ਉਹ ਕਿਸਾਨ ਵੀਰੋ ਜਿਹੜੀ 4-5 ਕਿੱਲਿਆਂ ਦੀ ਜਿਹੜੀ ਤੋੜ ਜਿਹੜੀ ਸੰਦਲ ਏ, ਉਹ ਸਾਰੀ ਦੀ ਸਾਰੀ ਖਾ ਗਿਆ। ਜਾਣੀ ਕਿ ਤਕਰੀਬਨ ਮੰਨੀਏ ਨਾ ਆਪਾਂ ਤਾਂ 2-3 ਕਨਾਲ ਥਾਂ ਬਣਦਾ ਹੋਵੇਗਾ। ਉਹ ਸਾਰੇ ਦਾ ਸਾਰਾ ਜਿਹੜਾ ਆਪਣਾ ਖਰਾਬ ਕਰਤਾ ਉਹਨੇ, ਸਾਰੇ ਦਾ ਸਾਰਾ ਖਾ ਗਿਆ। ਕਿਸਾਨ ਨੇ ਦੁਬਾਰਾ ਵੀ ਲਾਇਆ ਤੇ ਦੁਬਾਰਾ ਵੀ ਖਾ ਗਿਆ। ਇੰਨਾ ਨੁਕਸਾਨ ਜਿਹੜਾ ਆਪਣਾ ਇਹ ਚੂਹਾ ਕਰਦਾ ਪਿਆ। ਤੇ ਚਲੋ ਰਹਿਣ ਦਾ ਹੱਕ ਏ, ਪਰ ਕੀ ਜਿਹੜਾ ਨੁਕਸਾਨ ਇਹ ਆਪਣਾ ਜ਼ਿਆਦਾ ਕਰਦਾ ਪਿਆ। ਬਾਕੀ ਤੁਹਾਨੂੰ ਹੋਰ ਵੀ ਅੱਗੇ ਜਾ ਕੇ ਆਪਾਂ ਫਾਇਦੇ ਦੱਸਣੇ ਆ, ਜਿਹੜੇ ਕਿਸਾਨ ਵੀਰ ਕਹਿੰਦੇ ਆ ਵੀ ਆਪਾਂ ਨੂੰ ਨਹੀਂ ਮਾਰਨਾ ਚਾਹੀਦਾ। ਜਿਹੜੇ ਕਿਸਾਨ ਵੀਰ ਨੇ ਦਵਾਈ ਨਹੀਂ ਸੀ ਪਾਈ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਹੁਣ ਤੁਸੀਂ ਕਿਸਾਨ ਵੀਰੋ, ਇਹ ਆਪਾਂ ਝੋਨਾ ਦੇਖ ਲਿਆ, ਚਲੋ ਕਰ ਗਿਆ ਨੁਕਸਾਨ, 5-7 ਮਰਲੇ ਕਿਸਾਨ ਜਰ ਲੇਗਾ। ਤੇ ਹੁਣ ਕਿਸਾਨ ਵੀਰੋ, ਤੁਸੀਂ ਆਹ ਪੱਠੇ ਦੇਖੋ। ਇਸ ਕਿਸਾਨ ਵੀਰ ਨੇ ਕਦੀ ਵੀ ਆਪਣੇ ਹੱਥੀਂ ਚੂਹਿਆਂ ਨੂੰ ਦਵਾਈ ਨਹੀਂ ਪਾਈ। ਤੇ ਇਹ ਕਿਸਾਨ ਵੀਰ ਜਿਹੜਾ ਆਪਣਾ, ਇਹਨੇ ਠੇਕੇ ਤੇ, ਇਹਦੇ ਕੋਲ ਆਪਦੀ ਜ਼ਮੀਨ ਨਹੀਂ ਹੈਗੀ, ਆਪਣੇ ਠੇਕੇ ਤੇ 2 ਕਨਾਲ ਲੈ ਕੇ ਪੱਠੇ ਬੀਜਦਾ। ਤੇ ਇਹਦਾ ਜਿਹੜਾ ਆਪਦਾ ਕੰਮ ਹੈ, ਇਹ ਆਪਣਾ ਬਲੂ ਡਾਟ ਦੇ ਵਿੱਚ ਜਿਹੜਾ ਆਪਣਾ ਪਾਰਸਲ ਦਾ ਕੰਮ ਕਰਦਾ। ਤੇ ਨਾਲ ਇਹਨੇ ਕੋਈ ਚਾਰ ਪੰਜ ਦੇ ਪਸ਼ੂ ਆਪਣੇ ਤਿੰਨ ਚਾਰ ਰੱਖੇ ਨੇ, ਜਾਂ ਨਾਲ ਦੁੱਧ ਦਾ ਕੰਮ ਚੱਲੀ ਜਾਂਦਾ, ਸਰਕਲ ਚੱਲੀ ਜਾਂਦਾ, ਕਿਉਂਕਿ ਇਹਦੇ ਕੋਲ ਆਪਦੀ ਜ਼ਮੀਨ ਨਹੀਂ ਹੈਗੀ। ਤੇ ਨਾ ਹੀ ਇਸ ਕਿਸਾਨ ਨੇ ਕਦੀ ਆਪਦੇ ਹੱਥੀਂ ਅਜੇ ਤੱਕ ਵੀ ਇਹਨੇ ਚੂਹਿਆਂ ਨੂੰ ਦਵਾਈ ਨਹੀਂ ਪਾਈ। ਤੇ ਆਹ ਜਿਹੜੇ ਪੱਠੇ ਨੇ ਤਕਰੀਬਨ 4-5, 4-4, 5-5 ਫੁੱਟ ਦੇ ਹੋ ਚੁੱਕੇ ਸੀ, ਬਹੁਤ ਵਧੀਆ ਪੱਠੇ ਸੀ। ਤੇ ਆਹ ਤੁਸੀਂ ਹੁਣ ਪੱਠਿਆਂ ਦਾ ਹਾਲ ਦੇਖ ਲਓ, ਪੱਠਿਆਂ ਦਾ ਹਾਲ ਕੀ ਕਰਤਾ। ਇੰਨੇ ਕੁ ਕਿਸਾਨ ਵੀਰ ਨੇ ਪਰਾਂ ਜਿਹੜੇ ਵੱਢੇ ਨਹੀਂ ਜਾਣੇ ਕਿ ਆਪਾਂ ਇਸ ਨੇ ਇਕੱਠੇ ਕਰਕੇ ਖੜ੍ਹੇ ਨੇ, ਕਿਉਂਕਿ ਵੱਢਣ ਜੋਗੇ ਛੱਡੇ ਨਹੀਂ ਗੇ। ਤਕਰੀਬਨ ਇੱਕ ਦੋ ਅੱਧੇ ਫੁੱਟ ਤੋਂ ਲੈ ਕੇ ਜਾਂ 4-5 ਇੰਚ ਤੋਂ ਲੈ ਕੇ ਸਾਰੇ ਦੇ ਸਾਰੇ ਜਿਹੜੇ ਪੱਠੇ ਖਰਾਬ ਕਰਦੇ ਨੇ। ਇਸ ਕਿਸਾਨ ਵੀਰ ਨੇ ਤਾਂ ਦਵਾਈ ਪਾਈ ਨਹੀਂ ਕਦੀ, ਤਾਂ ਫਿਰ ਵੀ ਇਹਦੇ ਨਾਲ ਵੇਖੋ ਕਿੰਨਾ ਨੁਕਸਾਨ ਕਰਤਾ। ਇਹ ਵੀ ਇਹਦੀ ਜ਼ਮੀਨ ਠੇਕੇ ਤੇ ਆ। ਤੇ ਜਿਹੜੀ ਇਹ ਕਿਸਾਨ ਜਿਹੜਾ ਆਪਣਾ ਤੂੜੀ ਵੀ ਮੁੱਲ ਦੀ ਲੈਂਦਾ, ਉਹ ਵੀ ਨਹੀਂ ਵੀ ਆਪਦੀ ਜ਼ਮੀਨ ਚਲੋ ਹੋਵੇ ਤੇ ਚਲੋ ਬੰਦਾ ਜਰ ਜਾਂਦਾ। ਠੇਕੇ ਤੇ ਸਾਰਾ ਕੁਛ ਲੈ ਕੇ ਜ਼ਮੀਨ ਵੀ ਆਪਣੀ, ਇਹ ਠੇਕਾ ਵੀ ਭਰਨਾ, ਪੱਠੇ ਵੀ ਅੱਗੋਂ ਨਹੀਂ ਹੋਏ ਤੇ ਜਿਹੜੀ ਤੂੜੀ ਦੀ ਵੀ ਖਪਤ ਆਪਣੀ ਫਿਰ ਜ਼ਿਆਦਾ ਆਊਗੀ, ਕਿਉਂਕਿ ਜਦੋਂ ਪੱਠੇ ਨਹੀਂ ਹੋਏ ਤੇ ਤੂੜੀ ਵੀ ਕਿਸਾਨ ਨੂੰ ਜ਼ਿਆਦਾ ਪਾਉਣੀ ਪਵੇਗੀ, ਨਾਲ ਦਾਣਾ ਵੀ ਇਹ ਮਹਿੰਗਾ। ਤੇ ਇਸ ਕਿਸਾਨ ਵੀਰ ਨੇ ਕਦੀ ਵੀ ਆਪਦੇ ਹੱਥੀਂ ਇੱਕ ਪੂੜੀ ਵੀ ਜਿਹੜੀ ਚੂਹਿਆਂ ਨੂੰ ਦਵਾਈ ਨਹੀਂ ਪਾਈ। ਚਲੋ ਇਹ ਵੀ ਵੇਖ ਲਿਆ। ਅੱਗੇ ਕਿਸਾਨ ਵੀਰੋ ਜਿਹੜਾ ਅਚਾਰ ਏ, ਜਿਹੜੇ ਕਿਸਾਨ ਵੀਰਾਂ ਨੇ ਅਚਾਰ ਪਾਉਂਦੇ ਨੇ ਤੇ ਆਹ ਅਚਾਰ ਦਾ ਹਾਲ ਕਰਦਾ ਹੈ। ਚਾਰ ਚੁਫੇਰੇ ਜਿਵੇਂ ਆਪਣਾ ਬਾਰਡਰ ਹੁੰਦਾ ਨਾ, ਉਸੇ ਤਰ੍ਹਾਂ ਇਹ ਅਚਾਰ ਨੂੰ ਕਵਰ ਕੀਤਾ ਹੋਇਆ ਹੈ। ਇਸ ਪਾਸੇ ਜਾਲੀ ਲੱਗੀ ਹੈ, ਦੂਜੇ ਪਾਸੇ ਲਿਫਾਫਾ ਲਾਇਆ ਹੋਇਆ। ਅਜੇ ਵੀ ਚੂਹਾ ਜਾਣੀ ਕਿ ਮਾਰ ਮਾਰ ਜਾਂਦਾ, ਵਿੱਚ ਖੁੱਡਾਂ ਕਰ ਕਰਕੇ ਚੂਹਾ ਅਚਾਰ ਖਰਾਬ ਕਰਦਾ ਪਿਆ। ਇਸ ਤੋਂ ਅੱਗੇ ਕਿਸਾਨ ਵੀਰੋ, ਜਿਨ੍ਹਾਂ ਨੇ ਵੀਰਾਂ ਨੇ ਜਿਹੜੀ ਮੱਕੀ ਬੀਜੀ ਹੋਈ ਅਚਾਰ ਵਾਸਤੇ, ਜਿਨ੍ਹਾਂ ਅਚਾਰ ਪਾਉਣਾ, ਕਣਕ ਤੋਂ ਵੱਢ ਕੇ ਜਿਹੜੀ ਮੱਕੀ ਬੀਜਦੇ ਨੇ, ਉਹ ਕਿਸਾਨ ਵੀਰੋ ਮੱਕੀ ਦੇ ਉੱਤੇ ਚੜ੍ਹ ਕੇ ਟਾਂਡੇ ਨੂੰ ਉੱਤੋਂ ਜਾ ਕੇ ਛੱਲੀਆਂ ਖਾਧੀ ਆਉਂਦਾ ਤੇ ਉੱਤੋਂ ਟਾਂਡਾ ਵੱਢ ਆਉਂਦਾ, ਉੱਤੋਂ ਜਾਣੀ ਕਿ ਅਚਾਰ ਵਾਲੀ ਮੱਕੀ ਵੀ ਖਰਾਬ ਕਰੀ ਆਉਂਦਾ। ਤੇ ਜਿਹੜੇ ਆਪਣੇ ਕਿਸਾਨ ਵੀਰਾਂ ਨੇ 126 ਝੋਨੇ ਦੀ ਪਨੀਰੀ ਆਪਣੇ ਬੀਜਣੀ ਹੈ, ਬੀਜੀ ਹੋਈ ਹੈ, ਉਹ ਕਿਸਾਨ ਵੀਰੋ ਵੀ ਉਹ ਜਿਹੜੇ ਆਪਣੇ ਕਿਸਾਨ ਨੇ ਰਾਤ ਨੂੰ ਉੱਥੇ ਜਾ ਕੇ ਬਹਿੰਦੇ ਨੇ ਪਨੀਰੀ ਤੇ, ਤਾਂ ਹੀ ਜਿਹੜੀ ਪਨੀਰੀ ਉਹਨਾਂ ਦੀ ਹੁੰਦੀ ਪਈ ਏ। ਇੰਨਾ ਹਾਲ ਕੀਤਾ ਚੂਹੇ ਨੇ, ਕੋਈ ਦਵਾਈ ਨਹੀਂ ਖਾਂਦਾ, ਕੋਈ ਕੁਛ ਨਹੀਂ ਕਰਦਾ। ਤਕਰੀਬਨ ਇਹ ਕਿ ਆਪਣੇ ਜਿਹੜੀ ਪਨੀਰੀ ਜਿਹੜੀ ਪਹਿਲਾਂ ਪਹਿਲਾਂ ਬੀਜੀ ਗਈ, ਜਿਵੇਂ ਆਪਣੀ ਅਗੇਤੀ ਬਿਜਾਈ ਵਾਲੇ ਚਲੋ ਹੋ ਗਈ। ਹੁਣ ਆਪਣੇ ਕਿਸਾਨ ਵੀਰੋ ਸਾਡੇ ਏਰੀਏ ਦੇ ਵਿੱਚ ਜੇ ਮੰਨ ਕੇ ਚੱਲੋ ਜਿੱਥੇ ਵੀ ਚੂਹਾ ਜ਼ਿਆਦਾ, ਜਿਹੜੀ ਝੋਨੇ ਦੀ ਪਨੀਰੀ ਤਿਆਰ ਕਰਨੀ ਬਹੁਤ ਜ਼ਿਆਦਾ ਔਖੀ ਹੈ। ਇਹ ਕਿਸਾਨ ਵੀਰ ਨੇ, ਜਿਨ੍ਹਾਂ ਕਿਸਾਨ ਵੀਰਾਂ ਨੇ ਮੱਕੀ ਲਾਈ ਹੈ 2-2 ਕਿੱਲੇ, ਉਹਨਾਂ ਨੇ ਪਨੀਰੀ ਬੀਜੀ ਹੋਈ ਹੈ, ਬੜੇ ਔਖੇ ਹੋ ਕੇ ਜਿਹੜੇ ਤਿਆਰ ਕਰਦੇ ਪਏ ਨੇ। ਇੰਨਾ ਜਿਹੜਾ ਚੂਹੇ ਨੇ ਬੁਰਾ ਹਾਲ ਕਰਤਾ, ਪਨੀਰੀ ਤੱਕ ਵੀ ਨਹੀਂ ਹੋਣ ਦਿੰਦਾ। ਤੇ ਜਿਹੜਾ ਆਪਾਂ ਮੱਕੀ, ਕਿਸਾਨ ਵੀਰ ਨੇ ਦੋ ਵਾਰੀ ਆਪਣੇ ਗਾਚਾ, ਜਿਹਨੂੰ ਆਪਾਂ ਮੱਕੀ ਕਹਿ ਦਿੰਦੇ ਹਾਂ, ਕਿਸਾਨ ਵੀਰ ਨੇ ਬੀਜੇ ਨੇ ਤੇ ਦੋ ਵਾਰ ਹੀ ਜਿਹੜਾ ਉਹਦਾ ਬੀਜ ਚੁੱਗ ਗਿਆ ਹੋਇਆ। ਉਹਦੀ ਆਪਾਂ ਵੀਡੀਓ ਵਿੱਚ ਬਣਾਈ ਨਹੀਂ ਗੀ। ਤੇ ਉਹਦਾ ਕਿਸਾਨ ਵੀਰ ਦਾ ਦੋ ਵਾਰ ਹੀ ਜਿਹੜਾ ਬੀਜ ਚੁੱਗ ਗਿਆ ਹੋਇਆ। ਤੇ ਇੱਕ ਆਹ ਪੱਠੇ ਦੇਖ ਲਓ, ਇਹਦੇ ਵਿੱਚ ਵੀ ਜਿਹੜੀ ਮੱਕੀ
ਜਿਹੜਾ ਵੀ ਬੀਜ ਪਾਇਆ ਸੀ, ਸਾਰੇ ਦਾ ਸਾਰਾ ਜਿਹੜਾ ਬੀਜ ਖਾ ਚੁੱਕਿਆ। ਤੇ ਹੁਣ ਆਹ ਮਾੜਾ ਮੋਟਾ ਘਾਹ ਘੂਹ ਉੱਗਿਆ ਜਾਂ ਥੋੜ੍ਹੇ ਬਹੁਤੇ ਜਿਹੜੇ ਆਪਣੇ ਟਾਂਡੇ ਜਵਾਰ ਦੇ ਹੈਗੇ ਨੇ, ਥੋੜ੍ਹੀ ਬਹੁਤੀ ਵਿੱਚ ਪਾਈ ਸੀ, ਕਿਉਂਕਿ ਜਿਹੜੀ ਮੱਕੀ ਪਹਿਲਾਂ ਪਹਿਲਾਂ ਬੀਜੀ ਗਈ, ਉਹ ਤੇ ਜਦੋਂ ਇੱਕ ਲੋ ਆਪਾਂ ਚਾਰ ਲਾਂਗੇ, ਉਸ ਤੋਂ ਬਾਅਦ ਜਵਾਰ ਜਾਂ ਮੱਕੀ ਦੁਬਾਰਾ ਬੀਜਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਜੇ ਬੀਜਦੇ ਆ ਤਾਂ ਸਾਰੇ ਦਾ ਸਾਰਾ ਕਿਸਾਨ ਵੀਰੋ ਬੀਜ ਚੁੱਗ ਜਾਂਦਾ। ਆਪਣੇ ਆ ਗਵਾਂਢ ਹੀ ਏ ਤੇ ਉਹਦਾ ਦੋ ਵਾਰੀ ਬੀਜ ਜਿਹੜਾ ਮੱਕੀ ਦਾ ਚੁੱਗ ਗਿਆ। ਤੇ ਆਹ ਵੀ ਹੁਣ ਬੀਜ ਚੁਗਿਆ ਹੋਇਆ ਵਿੱਚ ਮੱਕੀ ਦਾ, ਤੇ ਪੱਠੇ ਹੋਏ ਨਹੀਂ ਗੇ। ਉਸ ਤੋਂ ਪਹਿਲਾਂ ਪੱਠੇ ਇਹਨੇ ਨਹੀਂ ਹੁੰਦੇ ਤੇ ਬਾਅਦ 'ਚ ਚਲੋ ਇੱਕ ਅੱਧੀ ਬਾਰਿਸ਼ ਆ ਗਈ, ਚਲੋ ਬਾਰਿਸ਼ ਦਾ ਬਾਅਦ ਦਾ ਨੁਕਸਾਨ ਹੈ, ਪਹਿਲਾਂ ਚੂਹੇ ਨੇ ਪੱਠੇ ਨਹੀਂ ਹੋਣ ਦਿੱਤੇ। ਇੰਨੇ ਕਿਸਾਨ ਵੀਰੋ ਚੂਹਿਆਂ ਦੇ ਜਿਹੜੇ ਨਾ ਮਾਰਨ ਦੇ ਫਾਇਦੇ ਨੇ, ਇਹ ਉਹਨਾਂ ਕਿਸਾਨਾਂ ਵੀਰਾਂ ਵਾਸਤੇ ਜਿਹੜੇ ਕਿਸਾਨ ਵੀਰ ਨਹੀਂ ਮਾਰਦੇ। ਹਾਂ, ਤੁਹਾਡੇ ਏਰੀਏ ਦੇ ਵਿੱਚ ਕਿਉਂਕਿ ਕਿਸਾਨ ਵੀਰੋ, ਜਿਹੜੀ ਸਾਡੀਆਂ ਜ਼ਮੀਨਾਂ ਇੱਥੇ ਪੱਕੀਆਂ ਜ਼ਮੀਨਾਂ ਨੇ, ਜਿਹੜੀ ਖੁੱਡ ਪੱਕੀ ਬਣ ਜਾਂਦੀ ਹੈ ਜਦੋਂ ਪਾਣੀ ਲਾਉਣੀ, ਜਿਹੜੀ ਖੁੱਡ ਬੰਦ ਨਹੀਂ ਹੁੰਦੀ ਤੇ ਜਿਹਦੇ ਨਾਲ ਚੂਹੇ ਮਰਦੇ ਨਹੀਂ ਮਰਦੇ। ਜਿਹੜੀਆਂ ਜ਼ਮੀਨਾਂ ਰੇਤਲੀਆਂ ਨੇ, ਕੱਸਰ ਜ਼ਮੀਨਾਂ ਨੇ, ਉੱਥੇ ਜੇਕਰ ਖੁੱਡ ਬਣਦੀ ਵੀ ਹੈਗੀ ਏ ਤੇ ਉਹ ਖੁੱਡਾਂ ਜਿਹੜੀਆਂ ਜਦੋਂ ਆਪਾਂ ਪਾਣੀ ਲਾਉਣੇ ਤਾਂ ਖੁੱਡਾਂ ਬੰਦ ਹੋ ਜਾਂਦੀਆਂ, ਖੁੱਡਾਂ ਬਹਿ ਜਾਂਦੀਆਂ ਨੇ, ਜਿਹਦੇ ਨਾਲ ਚੂਹਾ ਖੁੱਡਾਂ ਦੇ ਵਿੱਚ ਹੀ ਮਰ ਜਾਂਦਾ, ਜਿਹਦੇ ਨਾਲ ਉਹਨਾਂ ਵਿੱਚ ਅਗਲਾ ਵਾਧਾ ਬਹੁਤ ਘੱਟ ਵੱਧਦਾ। ਸਾਡੇ ਤਾਂ ਇੱਥੇ ਜਿਹੜੀਆਂ ਪੱਕੀਆਂ ਖੁੱਡਾਂ ਬਣੀਆਂ ਨੇ, ਚੂਹਾ ਜਾਣੀ ਕਿ ਜ਼ਿਆਦਾ ਵੱਧਦਾ। ਖੁੱਡ ਆਪਣੀ ਜਲਦੀ ਪੱਕਾ ਘਰ ਬਣ ਜਾਂਦਾ, ਜਲਦੀ ਖੁੱਡ ਮਰਦੀ ਨਹੀਂ ਗੀ, ਜਿਵੇਂ ਆਪਾਂ ਪਾਣੀ ਵੀ ਲਾ ਦਿੰਦੇ ਹਾਂ। ਤੇ ਜਿਹਦੇ ਕਰਕੇ ਇਹ ਕਿਸਾਨ ਵੀਰੋ, ਜਿਹੜੇ ਪੱਕੀਆਂ ਜ਼ਮੀਨਾਂ ਵਿੱਚ ਹਮੇਸ਼ਾ ਜ਼ਿਆਦਾ ਚੂਹਾ ਹੁੰਦਾ ਹੈ, ਇਹ ਤੁਸੀਂ ਧਿਆਨ ਆਪਾਂ ਹਰ ਕਿਸਾਨ ਜਾਣਦਾ। ਤੇ ਜਿਹੜੀਆਂ ਜ਼ਮੀਨਾਂ ਰੇਤਲੀਆਂ ਨੇ, ਉਹਨਾਂ ਦੇ ਵਿੱਚ ਕਿਸਾਨ ਵੀਰੋ ਫਰਕ ਹੁੰਦਾ ਚੂਹੇ ਦਾ, ਉੱਥੇ ਚੂਹਾ ਬਹੁਤ ਘੱਟ ਹੁੰਦਾ, ਨੁਕਸਾਨ ਵੀ ਜਾਣੀ ਕਿ ਥੋੜ੍ਹਾ ਬਹੁਤਾ ਨੁਕਸਾਨ ਕਰਦਾ ਕਿ ਬਹੁਤਾ ਨਹੀਂ ਕਰਦਾ। ਸਾਡੇ ਤਾਂ ਇੱਥੇ ਜੇ ਪੱਕੀਆਂ ਵੱਟਾਂ ਨੇ, ਜਿਹਦੀ ਜ਼ਮੀਨ ਉੱਚੀ, ਅਗਲਾ ਵੱਟ ਪੱਕੀ ਪਾਉਣੀ ਪੈਂਦੀ ਏ ਵੀ ਰੁੜ੍ਹਨ ਤੋਂ, ਜੇ ਜ਼ਿਆਦਾ ਬਾਰਿਸ਼ ਆਵੇ ਤੇ ਵੱਟਾਂ ਵੀ ਰੁੜ੍ਹਨ ਨਾ, ਪੱਕੀਆਂ ਵੱਟਾਂ ਪਾਉਣੀਆਂ ਪੈਂਦੀਆਂ ਨੇ। ਤੇ ਇਸ ਕਰਕੇ ਕਿਸਾਨ ਵੀਰੋ, ਜਿਹੜੇ ਪੱਕੀਆਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਚੂਹਾ ਹੁੰਦਾ ਹੈ। ਇਹ ਹਾਲ ਕਰਦਾ ਜੀ ਚੂਹੇ ਦਾ। ਇਹ ਆਪਣੇ ਫਾਇਦੇ ਨੇ, ਇਹ ਜਿਹੜੇ ਆਪਣੇ ਕਿਸਾਨ ਵੀਰ ਕਹਿੰਦੇ ਆਪਾਂ ਨੂੰ ਨਹੀਂ ਚੂਹਾ ਮਾਰਨਾ ਚਾਹੀਦਾ, ਇੰਨੇ ਫਾਇਦੇ ਨੇ ਕਿਸਾਨ ਨੂੰ ਇਹਨਾਂ ਦੇ। ਦੱਸੋ ਤਾਂ ਹੁਣ ਕਿਸਾਨ ਕੀ ਕਰੇ, ਦਵਾਈ ਨਾ ਪਾਵੇ ਤਾਂ ਕੀ ਕਰੇ? ਚਲੋ ਜੇ ਨੁਕਸਾਨ ਥੋੜ੍ਹਾ ਬਹੁਤਾ ਝੋਨਾ ਕੋਈ 2-4 ਮਰਲੇ, 5 ਮਰਲੇ, 10 ਮਰਲੇ ਖਾ ਜੇ, ਕੋਈ ਚੱਕਰ ਨਹੀਂ। ਪਨੀਰੀ ਵੀ ਖਾਧੀ ਆਉਂਦਾ, ਮੱਕੀ ਦਾ ਜਿਹੜਾ ਚਾਰ ਵੀ ਖਾਧੀ ਆਉਂਦਾ, ਮੱਕੀ ਨੂੰ ਜਿਹੜੇ ਉੱਤੇ ਛੱਲੀਆਂ ਲੱਗੀਆਂ ਉਹ ਵੀ ਖਾਧੀ ਆਉਂਦਾ, ਉੱਤੋਂ ਤੋੜ ਕੇ ਸੱਟੀ ਆਉਂਦਾ। ਜਿਹੜੇ ਪੱਠੇ ਤੁਸੀਂ ਆਹ ਦੇਖ ਰਹੇ ਹੋ, ਪੱਠਿਆਂ ਦਾ ਕੀ ਹਾਲ ਕਰਤਾ। ਇਹ ਵਿਚਾਰੇ ਨੇ ਠੇਕੇ 'ਤੇ ਲਈ ਏ, ਇੱਕ ਵਾਰੀ ਵੀ ਨਹੀਂ। ਜਿਹੜੇ 5-7 ਮਰਲੇ ਜਿਹੜੇ ਵੱਢੇ ਨੇ, ਉਹ ਵੀ ਇਕੱਠੇ ਕੀਤੇ ਨੇ, ਵੀ ਪੱਠੇ ਵੱਢੇ ਨਹੀਂ ਕੀਤੇ। ਜਿਵੇਂ ਆਹ ਪੱਠੇ ਸੁੱਕੇ ਪਏ ਨੇ, ਇਹਨਾਂ ਨੂੰ ਇਕੱਠੇ ਕਰਕੇ ਚਲੋ ਹਰੇ ਹਰੇ ਪੱਠੇ ਇੱਕ ਵਾਰੀ ਵੱਢ ਕੇ ਲੈ ਗਿਆ ਥੋੜ੍ਹਾ ਬਹੁਤਾ ਵੀ ਗੁਜ਼ਾਰਾ, ਚੱਲ 4-5 ਦਿਨ ਡੰਗਰਾਂ ਜਿਹੜੇ ਖਾ ਲਏ, ਖਾ ਲਏ ਬਸ। ਤੇ ਉਸ ਤੋਂ ਬਾਅਦ ਡੰਗਰਾਂ ਨੇ ਆਹ ਹਾਲ ਕਰਤਾ। ਜਿਹੜੀ ਹੁਣ ਅਗਾਂਹ ਫੋਟ ਫੁੱਟਦੀ ਪਈ ਤੇ ਉਹ ਵੀ ਕਿਸਾਨ ਵੀਰੋ ਹੁਣ ਨਾਲ ਖਾਧੀ ਆਉਂਦਾ। ਇੰਨੇ ਚੂਹੇ ਨੇ ਜਿਹੜਾ ਆਪਣਾ ਬੁਰਾ ਹਾਲ ਕਰਤਾ, ਕਿਉਂਕਿ ਜਿਹੜੇ ਕਿਸਾਨਾਂ ਵੀਰਾਂ ਦੇ ਖੇਤਾਂ 'ਚ ਹੈਗਾ ਉਹੀ ਜਾਣਦੇ ਨੇ ਵੀ ਚੂਹੇ ਕਿੰਨਾ ਨੁਕਸਾਨ ਕਰਦਾ। ਜਿਹੜੇ ਏਰੀਆ ਦੇ ਵਿੱਚ ਨਹੀਂ ਹੈਗਾ ਤੇ ਉਹਨਾਂ ਨੂੰ ਲੱਗਦਾ ਕਿ ਚੂਹਾ ਨਹੀਂ ਮਾਰਨਾ ਚਾਹੀਦਾ, ਕਿਉਂਕਿ ਉੱਥੇ ਚੂਹੇ ਬਹੁਤ ਘੱਟ ਨੇ। ਇਸ ਕਰਕੇ ਕਿਸਾਨ ਮਜਬੂਰ ਹੋ ਕੇ ਕਿਸਾਨ ਵੀਰੋ ਆਪਾਂ ਦਵਾਈ ਪਾਉਣੇ ਆ। ਇਹ ਕਿਸੇ ਦਾ ਸ਼ੌਂਕ ਨਹੀਂ, ਕਿਉਂਕਿ ਹਰ ਇੱਕ ਨੂੰ ਜਿਹੜਾ ਜ਼ਮੀਨ 'ਤੇ ਰਹਿਣ ਦਾ ਹੱਕ ਏ। ਤੇ ਬਾਕੀ ਕਿਸਾਨ ਵੀਰੋ, ਬਾਕੀ ਇਹ ਨੁਕਸਾਨ ਵੀ ਬਹੁਤ ਕਰਦਾ। ਬਾਕੀ ਤੁਸੀਂ ਵੀ ਆਪਣਾ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਆ ਜੇ ਤੇ ਵੀ ਇਹ ਆਪਾਂ ਨੂੰ ਇਹ ਕੀ ਹੱਲ ਕਰਨਾ ਚਾਹੀਦਾ। ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।